ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ ਤੇ ਤਾਰੇ ਬਾਈ ਦੇ ਘਰੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਇੱਕ ਹੋਰ ਮੱਝ ਤਾਜੀ ਸੂਈ ਸਵਾਈ ਵਿਖਾਉਣੀ ਆ, ਜਿੰਦੇ ਥੱਲੇ ਚੰਗਾ ਦੁੱਧ ਇੱਕ ਕਹਿਣ ਵਾਲਾ ਹੁੰਦਾ, ਇੱਕ ਚਵਾਉਣ ਵਾਲਾ, ਡੈਰੀ ਤੋਂ ਪੈਸੇ ਲਿਆਉਣ ਵਾਲਾ, ਉਹ ਦੁੱਧ ਇਹਦੇ ਥੱਲੇ ਤਿਆਰ ਆ ਮਿੱਤਰੋ ਕਰਮਾਂ ਵਾਲੀ ਦੇ ਥੱਲੇ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜਗਤਾਰ ਬਾਈ, ਕੀ ਹਾਲ ਚਾਲ ਆ ਭਰਾ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਵੀਰ ਜੀ, ਠੀਕ ਆ ਵਧੀਆ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਠੀਕ ਆ ਬਾਈ। ਤਾਰ ਕਿੰਨਾ ਦੁੱਧ ਆ ਮੈਂ ਥੱਲੇ?
ਬਾਈ ਬਾਰਾਂ ਕਿਲੋ ਦੁੱਧ ਤਿਆਰ ਹੈ ਇਹਦਾ ਹੁਣ ਕੰਡੇ ਵਾਲਾ, ਪਰ ਚਵਾਈ ਪੋਲੀ ਹੈ ਤੇ ਗਿਆਰਾਂ ਦੀ ਤਾਂ ਗਰੰਟੀ ਹੈ ਨਾ, ਕੋਈ ਧਾਰ ਨਾ ਮਾਰੇ ਗਿਆਰਾਂ ਕਿਲੋ ਦੀ ਤਾਂ ਭਲਾ।
ਐਨ ਕੰਡੇ ਵਾਲਾ। ਠੀਕ ਆ ਬਾਈ। ਚਵਾਈ ਚਵਾਈ ਦੀ ਕਿਵੇਂ ਆ? ਠੀਕ ਆ ਬਾਈ, ਠੀਕ ਆ। ਬੱਚਾ ਮਗਰ ਕੱਟਾ ਕੇ ਕੱਟੀ ਬਾਈ?
ਮਗਰ ਕੱਟਾ ਜੀ,
ਠੀਕ ਆ। ਕਿੰਨਾ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਇਹਨੂੰ ਦਸ ਦਸ ਕੁ ਦਿਨ ਹੋ ਗਏ ਨੇ, ਦਸ ਤੋਂ ਗਿਆਰਾਂ ਦਿਨ ਹੀ ਆ ਬਸ।
ਦਸ ਤੋਂ ਗਿਆਰਾਂ ਦਿਨ। ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਦੂਜਾ ਹੀ।
ਤੀਜਾ ਸੂਆ ਹੈ।
ਹਾਂਜੀ ਹਾਂਜੀ।
ਠੀਕ ਹੈ। ਕੱਢਿਓ ਬਾਹਰੋਂ, ਰੇਟ ਕੀ ਰਹੂਗਾ ਬਾਈ?
ਰੇਟ ਤਾਂ ਭਲਾ ਆਪਾਂ ਇੱਕ ਪੰਦਰਾਂ ਕਰ ਦਈਏ, ਵੇਚ ਹੀ ਜਾਣੀ ਆ।
ਹਾਂਜੀ,
ਇੱਕ ਪੰਜ ਕਰ ਦਈਏ,
ਜੈਨ ਲੈਣ ਵਾਲਾ ਜਿਸ ਨੂੰ ਜਮਾ।
ਜਮਾਂ ਖਿੱਚ ਗਈ।
ਹਾਂ,
ਇੱਕ ਦੋ ਦੀ ਮੈਂ ਦੀ ਝੋਟੀ ਦੇ ਦਾਂਗੇ, ਕਰ ਦਿਆਂਗੇ ਮਾਨ ਤਾਨ ਤਾਂ ਕਰਨਾ ਹੀ ਪੈਣਾ।
ਇਹਦੇ ਵਿੱਚੋਂ ਕੋਈ ਮਾਨਤਾਨ? ਹਾਂ, ਕੱਢੀ ਬਾਹਰੋਂ ਬਾਈ, ਤੋਰੀ ਫਿਰ।
ਹਾਂ, ਬਾਕੀ ਦੁੱਧ ਬਾਰਾਂ ਕਿਲੋ ਬਹੁਤ ਆ।
ਠੀਕ ਹੈ ਬਾਈ।
ਝੋਟੀ ਦਾ ਕੱਦ ਕਾਠ ਵੇਖ ਕਿੱਡਾ ਜੀ।
ਹੂੰ, ਲੈ ਵੀ ਮਿੱਤਰੋ, ਅੰਗਾ ਪੈਰਾਂ ਦੀ ਝੋਟੀ ਹੈਗੀ ਆ ਚੰਗੀ ਤੇ ਬਾਰਾਂ ਕਿਲੋ ਦੁੱਧ ਵੀ ਤਿਆਰ ਆ ਬਾਈ ਕਰਮਾਂ ਵਾਲੀ ਦੇ ਥੱਲੇ।
ਹੋ ਜਾ ਪਰੇ,
ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਚਵਾਉਣ ਵਾਲਾ, ਡੈਰੀ ਤੋਂ ਪੈਸੇ ਲਿਆਉਣ ਵਾਲਾ, ਕਮਾਈ ਆ ਜਿਹੜੀ ਉਹ ਜੇਬ 'ਚ ਪਾਉਣ ਵਾਲਾ, ਤੇ ਜਿਹੜਾ ਕੰਡੇ ਤੇ ਜਾ ਕੇ ਝੁਕਦਾ ਵਾ ਉਹ ਦੁੱਧ ਇਹਦੇ ਥੱਲੇ ਕਰਮਾਂ ਵਾਲੀ ਦੇ ਥੱਲੇ ਤਿਆਰ ਆ ਮਿੱਤਰੋ ਬਾਰਾਂ ਕਿਲੋ।
ਹਟ ਜਾ
ਸੂਆ ਤੀਜਾ ਸੂਈ ਆ। ਸੂਈ ਨੂੰ ਕਿੰਨੇ ਦਿਨ ਹੋ ਗਏ ਹੋਣਗੇ ਬਾਈ?
ਬਾਈ, ਦਸ ਤੋਂ ਗਿਆਰਾਂ ਦਿਨ ਹੀ ਆ।
ਦਸ ਤੋਂ ਗਿਆਰਾਂ ਦਿਨ। ਠੀਕ ਹੈ ਬਾਈ, ਦਸ ਤੋਂ ਗਿਆਰਾਂ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਕਰਮਾਂ ਵਾਲੀ ਨੂੰ।
ਹਾਂਜੀ ਹਾਂਜੀ।
ਤੇ ਬਾਕੀ ਬਰੀਕੀ ਬਰੂਕੀ ਜਿਹੜੀ ਸਾਰੀ ਮੈਂਹ ਦੀ ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ ਆਪ ਵੀ ਆ ਕੇ ਮਿੱਤਰੋ।
ਦੂਜਾ ਸੂਆ ਝੋਟੀ ਹੈ, ਬਹੁਤ ਵਧੀਆ। ਆ ਜਾ ਆ ਜਾ
ਔਰ ਦੇਖੋ ਮਿੱਤਰੋ, ਕਹਿੰਦੇ ਅੰਗ ਉਂਗ ਚੰਗੇ ਆ ਮੈਂਹ ਦੇ।
ਆ ਜਾ ਆ ਜਾ ਆ ਜਾ,
ਵੱਡੀ ਗੱਲ ਇਹ ਆ ਵੀ ਬਾਰਾਂ ਕਿਲੋ ਦੁੱਧ ਵੀ ਤਿਆਰ ਆ ਬਾਈ, ਤੇ ਬਾਰਾਂ ਕਿਲੋ ਦੁੱਧ ਬਹੁਤ ਬਣ ਜਾਂਦਾ ਮੈਂਹ ਦੇ ਥੱਲੇ, ਕਿਉਂਕਿ ਕਹਿਣਾ ਸੌਖਾ ਚਵਾਉਣਾ ਬਹੁਤ ਔਖਾ ਹੁੰਦਾ ਕਿ ਆਹ ਰੁੱਤ ਆ ਨਾ ਜਿਹੜੀ ਮੌਸਮ ਇਹਦੇ ਵਿੱਚ ਤੱਕਾਂ ਚੋਂ ਦੁੱਧ ਸੁੱਕ ਜਾਣਾ ਹੋਰ ਦਸਾਂ ਦਿਨਾਂ ਨੂੰ।
ਲਾ ਦੀ ਫੇਰ ਇੱਕ ਵਾਰੀ।
ਤੇ ਇਹ ਮੈਂਹ ਆ ਕਰਮਾਂ ਵਾਲੀ ਮਿੱਤਰੋ, ਤੇ ਫਿਰ ਟਿਕਾਣੇ ਦੀ ਮੈਂਹ ਆ, ਬਰੀਕੀ ਬਰੂਕੀ ਮੈਂਹ ਦੇ ਵਿੱਚ ਚੰਗੀ ਆ, ਲੇਵੇ ਲੂਵੇ ਵੱਲੋਂ ਵੀ ਬਹੁਤ ਚੰਗੀ ਆ, ਖੜਾ ਨਾ ਵੀ ਪੱਧਰੀ ਸਮੱਧਰੀ ਆ ਜਿੰਨੀ ਹੈਗੀ ਆ। ਬੱਚਾ ਵਿਖਾ ਦੀ ਪੁੱਤ ਇਹਦਾ ਕੱਟਾ ਆ, ਇਹਦਾ ਮਗਰਾ ਮਿੱਤਰੋ ਪਹਿਲਵਾਨ, ਵੇਖ ਲਓ ਕਿਰਾਂ ਦੀ।
ਟਾਈਮ ਨੋਟ ਕਰਾ ਦਿਓ ਜੀ।
ਤੇ ਇਹਦਾ ਮੁੱਲ ਹੈਗਾ, ਟਾਈਮ ਕਰਾ ਦੇ ਨੋਟ, ਟਾਈਮ ਕਰ ਲਓ ਮਿੱਤਰੋ ਨੋਟ ਵੀ ਟਾਈਮ ਹੈਗਾ ਕਿੰਨਾ ਵਾ, ਇੱਕ ਵੱਜ ਕੇ ਤੇ ਪੰਜ ਮਿੰਟ ਤੇ ਵੀਡੀਓ ਬਣੀ ਜਾਂਦੀ ਹੈ ਇਹਦੀ।
ਹਾਂ,
ਠੀਕ ਆ। ਲੈ ਵੀ ਤਾਰੇ ਬਾਈ ਨੰਬਰ ਦਈ ਕਰਾਂ ਦੀ ਆਪਦਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ, ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ।
ਠੀਕ ਹੈ ਜੀ, ਇਸ ਨੰਬਰ ਤੇ ਕਰਨੀ।
ਕਰ ਦਾਂਗੇ ਮਾਨ ਤਾਨ, ਕੋਈ ਨਹੀਂ।
ਠੀਕ ਹੈ ਜੀ।